ਸੈਮ ਮੈਡੀਕਲ ਵਾਲਿਆਂ ਨੂੰ ਵੀ ਬੇਨਤੀ ਆ ਤੇ ਦੂਜੀ ਬੇਨਤੀ, ਜਿਹੜੇ ਆ ਸਿੰਘ ਦੇ ਗਲ ਪਏ ਸੀ ਨਾ, ਪੱਟਾਂ ਨੂੰ ਤੇਲ ਲਾ ਕੇ ਰੱਖਿਓ ਓਏ। ਆ ਟਾਈਮ ਵੇਖ ਲਓ, ਰੱਦੀਏ ਆ। ਜਦੋਂ ਤੁਹਾਡਾ ਦਿਲ ਕਰੇ, ਜੇ ਤੁਹਾਡੀ ਜਾਗਦੀ ਜ਼ਮੀਰ ਵਾਲੇ ਹੋ ਤੁਸੀਂ, ਤੁਹਾਡੀ ਮਾਂ ਦਾ ਦੁੱਧ ਪੀਤਾ, ਤੇ ਜੇ ਕੁੱਤੀ ਦੇ ਪੁੱਤੋਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇ ਤੁਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ, ਜੇ ਸੈਮ ਮੈਡੀਕਲ ਦੁਬਾਰੇ ਚੱਲ ਗਿਆ, ਸਿਨੇ ਘਲਾੜੀ ਗੰਨੇ ਪੀੜ ਦਾਂਗੇ।
ਕਿੰਨੇ ਦੇ ਨੇ?
ਯਾਰ ਧਨੌਲੇ ਦੇ ਵਿੱਚ ਅਸੀਂ ਪੰਦਰਾਂ ਵਾਰੀ ਰੇਡ ਮਾਰਤੀ ਯਾਰ, ਐਸਐਚਓ ਜਾਂ ਏਐਸਆਈ ਨੂੰ ਇਹ ਗੱਲ ਆ ਕਿਉਂ ਨਹੀਂ ਪਤਾ ਲੱਗਦਾ ਕਿ ਇੱਥੇ ਸਰੇਆਮ ਸਨੇਚਰ ਫਲਾਂ ਵਾਂਗੂ ਵੇਚ ਰਿਹਾ।
ਆ ਜਿਹੜਾ ਸੈੱਡ ਹੈ ਨਾ, ਆ ਜਿਹੜਾ ਸੈੱਡ ਹੈ, ਇੱਥੇ ਅਸੀਂ ਨੇ ਤੀਜੀ ਵਾਰੀ ਬੰਦੇ ਫੜ ਲਿਆ, ਆਹ ਦੇਖ ਲਓ।
ਉਹ ਖੜਦਾ ਯਾਰ, ਲੈ ਕੇ ਖੜਦਾ ਮੈਂ ਤੈਨੂੰ ਖਸਮਾ। ਅਸੀਂ ਯਾਰ ਪੰਦਰਾਂ ਵਾਰੀ ਰੇਡ ਮਾਰਤੀ, ਅਸੀਂ ਫੁੱਦੂ ਆ ਯਾਰ।
ਧਨੌਲੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਆ ਜਿਹੜਾ ਸੈੱਡ ਹੈ ਨਾ, ਇੱਥੇ ਬਾਈ ਬਣ ਕੇ ਗੇੜਾ ਰੱਖਿਆ ਕਰੋ।
ਭੈਣ ਦੇ ਖਸਮਾ ਗੰਦ ਪਾਇਆ ਪਿਆ ਯਾਰ।
ਆ ਵੀ ਕੀ ਜਾਂਦੇ ਨੇ ਇੱਥੇ, ਉੱਥੇ ਡੋਲ ਕੇ ਗਏ ਆ, ਅੱਜ ਵੀ ਡੋਲ ਕੇ ਜਾਵਾਂਗੇ। ਹੁਣ ਇੱਕ ਪੱਤੇ ਖਾਤਰ, ਇੱਕ ਪੱਤੇ ਖਾਤਰ ਕੀ ਰਿਪੋਰਟ ਲਿਖਾਈਏ?
ਪਰਸੋਂ ਦੀ ਗੱਲ ਹੈ, ਉਰੇ ਲੈ ਇਹਨੂੰ।
ਹੈਂ,
ਅਸੀਂ ਪਰਸੋਂ ਮੇਰੀ ਗੱਲ ਤਾਂ ਸੁਣ ਲਾ,
ਆਹ ਧਨੌਲਾ ਬੱਸ ਸਟੈਂਡ ਬਾਈ। ਨਾ ਨਾ,
ਹਾਂ ਖੜਾ ਸੁਣਾ ਜਾ, ਲਿਆ ਉਹਨੂੰ ਲਿਆ।
ਕੀ ਤੋਂ ਲੈ ਕੇ
ਉਹਨੂੰ ਸਾਹਮਣੇ ਬਾਈ ਦੇ ਯਾਰ, ਆਓ ਲੰਘ ਗਿਆ, ਆਓ ਲੰਘ ਗਿਆ, ਆਓ ਫੜਾ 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 ਫੜ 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 ਫੜ, ਭੱਜ ਗਿਆ, ਫੜੀ, ਫੜ ਲੈ, ਫੜ ਲੈ ਇਹਨੂੰ, ਭੈਣ ਦੀ ਡਾਂਗ ਫੜ ਦੇ।
ਆਹ ਦੇਖ ਲਓ ਬਾਈ ਕਿਹੜਾ
ਖਾਣ ਵਾਸਤੇ ਤੈਨੂੰ ਮੈਂ ਦੱਸਦਾ, ਭੈਣ ਦੀ ਡਾਂਗ, ਤੁਸੀਂ ਗੰਦ ਪਾਇਆ ਪਿਆ। ਖਾਨਾ ਫਿਰ ਬਾਹਲੀ ਵਧੀਆ ਗੱਲ ਹੈ ਇਹ, ਖਾਨਾ ਭੈਣ ਚੋਂ ਤਾਂ ਬਾਹਲੀ ਵਧੀਆ ਗੱਲ ਹੈ ਇਹ।
ਆਣਾ ਮਾਰ ਉਧਰ ਲੈ ਚਲੋ, ਕੋਈ ਨਾ ਕੋਈ ਨਾ।
ਬਾਈ ਪੰਦਰਾਂ ਵਾਰੀ ਅਸੀਂ ਰੇਡ ਮਾਰਤੇ ਫਾਟਰਾਂ ਥੱਲੇ ਧਨੌਲੇ, ਪੰਦਰਾਂ ਵਾਰੀ ਰੇਡ ਮਾਰਤੀ ਇੱਥੇ, ਐਸਐਚਓ ਏਐਸਆਈ ਨੂੰ ਇਹ ਨਹੀਂ ਪਤਾ ਲੱਗਦਾ ਸਬਜ਼ੀਆਂ ਮੰਗੂ ਯਾਰ ਵੇਚ ਰਹੇ ਆ।
ਹਾਂ, ਆ ਕਈ ਦਿਨਾਂ ਤੋਂ ਪਹਿਲਾਂ ਵੀ ਮੈਂ ਦੋ ਤਿੰਨ।
ਸੌ ਦੇ ਲੈ ਲਓ, ਪੰਜਾਹ ਦੇ ਲੈ ਲਓ, ਤਿੰਨ ਸੌ ਦੇ ਲੈ ਲਓ, ਇਹ ਕੀ ਗੱਲ ਆ ਯਾਰ?
ਹਾਂ, ਗਲਤ ਗੱਲ ਆ ਬਈ, ਬਹੁਤ ਗਲਤ।
ਅਸੀਂ ਤੇਲ ਪਾਣੀ ਰੋਜ਼ ਫੂਕ ਕੇ ਆਉਣੇ ਆ, ਭੈਣ ਚੋ ਸਮਝਦੇ ਫੇਰ ਵੀ ਨਹੀਂ ਇਹ। ਹਜੇ ਸਾਡੇ ਤੇ ਐਕਸ਼ਨ ਲਾਉਣ ਨੂੰ ਫਿਰਦਾ, ਇਹ ਲਾਓ ਇੱਥੇ ਐਸਐਚਓ।
ਸੈਮ ਮੈਡੀਕਲ ਵਾਲਿਆਂ ਨੂੰ ਵੀ ਬੇਨਤੀ ਆ ਤੇ ਦੂਜੀ ਬੇਨਤੀ, ਜਿਹੜੇ ਆ ਸਿੰਘ ਦੇ ਗਲ ਪਏ ਸੀ ਨਾ, ਪੱਟਾਂ ਨੂੰ ਤੇਲ ਲਾ ਕੇ ਰੱਖਿਓ ਓਏ। ਆ ਟਾਈਮ ਵੇਖ ਲਓ, ਰੱਦੀਏ ਆ। ਜਦੋਂ ਤੁਹਾਡਾ ਦਿਲ ਕਰੇ, ਜੇ ਤੁਹਾਡੀ ਜਾਗਦੀ ਜ਼ਮੀਰ ਵਾਲੇ ਹੋ ਤੁਸੀਂ, ਤੁਹਾਡੀ ਮਾਂ ਦਾ ਦੁੱਧ ਪੀਤਾ, ਤੇ ਜੇ ਕੁੱਤੀ ਦੇ ਪੁੱਤੋਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ ਨਾ, ਜਿਹੜੇ ਵੇਲੇ ਤੁਹਾਡਾ ਦਿਲ ਕਰੇ ਉਸੇ ਵੇਲੇ ਫੋਨ ਲਾ ਲਿਓ, ਬੁੜਾ ਤੁਹਾਡਾ ਆਹ ਖੜਾ, ਠੀਕ ਆ, ਬੁੜਾ ਤੁਹਾਡਾ ਆਹ ਖੜਾ, ਕੱਲੇ ਕੱਲੇ ਨੂੰ ਤੇਲ ਦਵਾਂਗੇ। ਜਿੱਥੇ ਮਰਜ਼ੀ ਭੱਜ ਲਓ, ਜਿੰਨਾ ਤੁਹਾਡਾ ਦਿਲ ਕਰਦਾ ਉੱਥੋਂ ਤੱਕ। ਜਿਹੜੀ ਜ਼ਹਿਰ ਬਣ ਬਣ ਕੇ ਨਿੱਕੇ ਨਿੱਕੇ ਜਵਾਕ ਤੁਸੀਂ ਮਾਰੇ ਆ, ਤੁਹਾਡੇ ਵਿੱਚੋਂ ਕੱਢਾਂਗੇ ਅਸੀਂ। ਅਸੀਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਮਾਫ ਕਰਨ ਵਾਲੇ ਦੋ ਵਾਰੀ ਮੈਡੀਕਲ ਬੰਦ ਕੀਤਾ ਤੁਸੀਂ, ਬ- ਬਾਅਦ ਦੇ ਵਿੱਚੋਂ ਫੇਰ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ, ਜੇ ਸੈਮ ਮੈਡੀਕਲ ਦੁਬਾਰੇ ਚੱਲ ਗਿਆ, ਸਿਨੇ ਘਲਾੜੀ ਗੰਨੇ ਪੀੜ ਦਾਂਗੇ।
ਹਾਂ, ਬੋਲੇ
ਜਿਹੜੇ ਬੰਦਿਆਂ ਨੇ ਸਾਡੇ ਬੰਦੇ ਦੇ ਗਲ ਪਏ ਆ ਯੋਧੇ ਦੇ, ਮਰਦਾਂ ਵਾਲਾ ਕੰਮ ਨਹੀਂ ਕੀਤਾ, ਕੱਲੇ ਸਿੰਘ ਦੇ ਚਾਲੀ ਬੰਦੇ ਗਲ ਪਏ ਹੋ, ਮਰਦਾਂ ਵਾਲਾ ਕੰਮ ਨਹੀਂ ਕੀਤਾ ਤੁਸੀਂ।
ਗਲਤ ਹੈ ਜੀ, ਗਲਤ ਕਰਿਆ ਜੀ।
ਤੇ ਤੁਹਾਡੀਆਂ ਲੀਕਾਂ ਨਾ ਕਢਾਈਆਂ ਨਾ, ਤੇ ਤੁਸੀਂ ਦੱਸ ਕੇ ਜਿੱਥੇ ਤੁਹਾਡਾ ਦਿਲ ਮਨੇ ਲੀਕ ਮਾਰ ਕੇ ਉੱਥੇ ਆ ਜਾਓ, ਠੀਕ ਆ?
ਦੱਸ ਕੇ ਆ ਜਾਓ ਯਾਰ, ਮੈਨੂੰ ਮੈਸੇਜ ਕਰ ਲਿਓ, ਬਾਬੇ ਦਾ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ ਸਾਡੇ ਚੋਂ।
ਤੇ ਤੁਹਾਨੂੰ ਚੇਤਾਵਨੀ ਦੇ ਕੇ ਜਾਂਦੇ ਆ, ਤੁਹਾਨੂੰ ਕੱਲੇ ਕੱਲੇ ਮਾਂਜਾਂਗੇ।
ਅਸੀਂ ਵੀ ਆਹੀ ਕੁਝ ਕਰਦੇ ਆਏ ਆ ਬਾਈ, ਪਰਚੇ ਪਰ ਬੋਲਦੇ ਪ੍ਰਾਹੁਣੇ ਤੇ।